ਅੱਜ ਅਸੀਂ ਤੁਹਾਨੂੰ ਦੱਸਾਂਗੇ ਦੁਨੀਆ ਦਾ ਅਜਿਹਾ ਇਕਲੌਤਾ ਦੇਸ਼ ਜਿੱਥੇ ਇੱਕ ਵੀ ਸੱਪ ਨਹੀਂ ਹੈ। ਮਿਲਿਆ ਹੈ ਸਨੇਕਲੈਸ ਦੇਸ਼ ਦਾ ਦਰਜਾ। ਰੀਂਗਣ ਵਾਲੇ ਜੀਵ ਅਤੇ ਸੱਪ ਧਰਤੀ ਦੀਆਂ ਉਹ ਕਿਸਮਾਂ ਹਨ ਜੋ ਪਿਛਲੇ ਕੁਝ ਮਿਲੀਅਨ ਸਾਲਾਂ ਵਿੱਚ ਤੇਜ਼ੀ ਨਾਲ ਅਤੇ ਵਿਆਪਕ ਰੂਪ ਵਿੱਚ ਵਿਕਸਿਤ ਹੋਈਆਂ ਹਨ। ਆਮ ਤੌਰ 'ਤੇ ਲੋਕ ਮੰਨਦੇ ਹਨ ਕਿ ਦੁਨੀਆ ਦਾ ਕੋਈ ਕੋਨਾ ਅਜਿਹਾ ਨਹੀਂ ਹੋਵੇਗਾ ਜਿੱਥੇ ਸੱਪ ਨਾ ਮਿਲੇ। ਇੱਕ ਅਜਿਹਾ ਦੇਸ਼ ਹੈ ਜਿੱਥੇ ਇੱਕ ਵੀ ਸੱਪ ਨਹੀਂ ਹੈ ਅਤੇ ਇਸ ਨੂੰ ਸੱਪ ਰਹਿਤ ਦੇਸ਼ ਕਿਹਾ ਜਾਂਦਾ ਹੈ। ਸੱਪ ਨੂੰ ਦੁਨੀਆ ਦੇ ਵਿਲੱਖਣ ਜਾਨਵਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਸੱਪ ਦੇ ਵੰਸ਼ਜ ਹਨ ਜੋ ਲਗਭਗ 6 ਲੱਖ ਸਾਲ ਪਹਿਲਾਂ ਹੋਈ ਵੱਡੀ ਤਬਾਹੀ ਤੋਂ ਬਾਅਦ ਤੇਜ਼ੀ ਨਾਲ ਵਧੇ ਹਨ। ਆਪਣੇ ਜ਼ਹਿਰ ਲਈ ਮਸ਼ਹੂਰ ਸੱਪ ਦੁਨੀਆ ਦੇ ਲਗਭਗ ਹਰ ਦੇਸ਼ ਵਿੱਚ ਪਾਏ ਜਾਂਦੇ ਹਨ। ਭਾਰਤ ਨੂੰ ਦੁਨੀਆ ਵਿੱਚ ਸੱਪਾਂ ਦਾ ਦੇਸ਼ ਵੀ ਕਿਹਾ ਜਾਂਦਾ ਹੈ। ਇਹ ਕਲਪਨਾ ਕਰਨਾ ਮੁਸ਼ਕਲ ਹੈ ਕਿ ਕੋਈ ਅਜਿਹਾ ਦੇਸ਼ ਹੋ ਸਕਦਾ ਹੈ ਜਿੱਥੇ ਇੱਕ ਵੀ ਸੱਪ ਨਾ ਹੋਵੇ, ਪਰ ਇਹ ਅਜਿਹਾ ਨਹੀਂ ਹੈ। ਦੱਖਣੀ ਧਰੁਵ ਵਿੱਚ ਨਿਊਜ਼ੀਲੈਂਡ ਹੀ ਅਜਿਹਾ ਦੇਸ਼ ਹੈ ਜਿੱਥੇ ਅਸਲ ਵਿੱਚ ਅਜਿਹੇ ਸੱਪ ਨਹੀਂ ਹਨ। ਇਸੇ ਕਰਕੇ ਇਸ ਨੂੰ ਸੱਪ ਮੁਕਤ ਦੇਸ਼ ਵੀ ਕਿਹਾ ਜਾਂਦਾ ਹੈ। ਦੂਰ ਦੱਖਣ ਧਰੁਵ ਵਿੱਚ ਸਥਿਤ ਇਸ ਟਾਪੂ ਦੇਸ਼ ਵਿੱਚ ਜੰਗਲੀ ਜਾਨਵਰਾਂ ਦੀ ਕੋਈ ਕਮੀ ਨਹੀਂ ਹੈ। ਇੰਨਾ ਹੀ ਨਹੀਂ, ਨਿਊਜ਼ੀਲੈਂਡ ਦੇ ਆਲੇ-ਦੁਆਲੇ ਸਮੁੰਦਰ 'ਚ ਕਈ ਤਰ੍ਹਾਂ ਦੇ ਸੱਪ ਦੇਖਣ ਨੂੰ ਮਿਲਦੇ ਹਨ। ਅਜੇ ਤੱਕ ਇੱਥੇ ਜ਼ਮੀਨ 'ਤੇ ਕੋਈ ਸੱਪ ਨਹੀਂ ਮਿਲਿਆ। ਇਹ ਕਲਪਨਾ ਕਰਨਾ ਬਹੁਤ ਮੁਸ਼ਕਲ ਹੈ ਕਿ ਸੱਪ ਵਰਗਾ ਜਾਨਵਰ ਧਰਤੀ ਉੱਤੇ ਕਿਤੇ ਵੀ ਲਾਪਤਾ ਰਹਿ ਸਕਦਾ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਉਹ ਆਪਣੇ ਆਪ ਨੂੰ ਵਿਕਾਸ ਦੇ ਅਨੁਕੂਲ ਢਾਲਣ ਲਈ ਕਾਫ਼ੀ ਹੈਰਾਨੀਜਨਕ ਰਹੇ ਹਨ। ਜਿੰਨੀ ਵਿਭਿੰਨਤਾ ਇਨ੍ਹਾਂ ਦੀਆਂ ਪ੍ਰਜਾਤੀਆਂ ਵਿੱਚ ਹੈ, ਓਨੀ ਹੀ ਉਨ੍ਹਾਂ ਦੇ ਭੋਜਨ ਵਿੱਚ ਵੀ ਵਿਭਿੰਨਤਾ ਹਨ। ਤਾਂ ਕੀ ਬਾਹਰੋਂ ਸੱਪ ਵੀ ਨਹੀਂ ਆ ਸਕਦੇ? ਹਾਂ, ਇੱਥੇ ਇਹ ਸਵਾਲ ਵੀ ਬਹੁਤ ਹੀ ਢੁਕਵਾਂ ਹੈ। ਕੀ ਨਿਊਜ਼ੀਲੈਂਡ ਵਿੱਚ ਲੋਕ ਬਾਹਰੋਂ ਸੱਪ ਨਹੀਂ ਲੈ ਕੇ ਆਏ ਹਨ? ਇਸ ਦਾ ਜਵਾਬ ਜਾਣ ਕੇ ਹੈਰਾਨੀ ਹੁੰਦੀ ਹੈ। ਨਿਊਜ਼ੀਲੈਂਡ ਵਿੱਚ ਬਾਹਰੋਂ ਸੱਪ ਲਿਆਉਣ ਦੀ ਮਨਾਹੀ ਹੈ ਅਤੇ ਇੱਥੇ ਕਿਸੇ ਵੀ ਤਰ੍ਹਾਂ ਦੇ ਸੱਪ ਨੂੰ ਰੱਖਣਾ ਗੈਰ-ਕਾਨੂੰਨੀ ਹੈ। ਨਿਊਜ਼ੀਲੈਂਡ ਸਰਕਾਰ ਅਤੇ ਲੋਕਾਂ ਦਾ ਮੰਨਣਾ ਹੈ ਹੁਣ ਸੱਪਾਂ ਦਾ ਆਉਣਾ ਉਹਨਾਂ ਦੇ ਦੇਸ਼ ਲਈ ਖ਼ਤਰਾ ਬਣ ਸਕਦਾ ਹੈ। ਇੱਥੇ ਇੱਕ ਦਿਲਚਸਪ ਗੱਲ ਜੋ ਜਾਣਨਾ ਬਹੁਤ ਜ਼ਰੂਰੀ ਹੈ, ਉਹ ਇਹ ਹੈ ਕਿ ਇੱਕ ਹੋਰ ਦੇਸ਼ ਹੈ ਜਿਸ ਬਾਰੇ ਦਾਅਵਾ ਕੀਤਾ ਜਾਂਦਾ ਹੈ ਅੱਜ ਵੀ ਇੱਥੇ ਇੱਕ ਵੀ ਸੱਪ ਨਹੀਂ ਹੈ। ਪਰ ਕਿਸੇ ਸਮੇਂ ਇਹ ਸੱਪਾਂ ਦਾ ਦੇਸ਼ ਸੀ। ਇਹ ਦੇਸ਼ ਆਇਰਲੈਂਡ ਹੈ। ਕਿਹਾ ਜਾਂਦਾ ਹੈ ਈਸਾਈ ਧਰਮ ਦੀ ਰੱਖਿਆ ਲਈ ਸੈਂਟ ਪੈਟਰਿਕ ਨਾਮ ਦੇ ਸੰਤ ਨੇ ਦੇਸ਼ ਭਰ 'ਚੋਂ ਸੱਪਾਂ ਨੂੰ ਇਕੱਠਾ ਕੀਤਾ ਅਤੇ ਉਹਨਾਂ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ।